ਇਤ ਮੋਹ ਡੂਬਾ ਸੰਸਾਰ ਗੁਰਮਖ ਕੋਈ ਉਤਰੈ ਪਾਰ ਕੋਈ ਵਿਰਲਾ ਇਸ ਮਾਇਆ ਦੀ ਮਾਰ ਤੋਂ ਬਚਦਾ ਏ ਇਤ ਮੋਹੇ ਫਿਰ ਜੂਨੀ ਪਾਹੇ ਮੋਹੇ ਲਾਗਾ ਜੰਪੁਰ ਜਾਹੇ ਸਿੱਧਾ ਜਿਆ ਕਾਰਨ ਦੱਸਿਆ ਹੈ ਰੀਨਕਰਨੇਸ਼ਨ ਦਾ ਜੁਨਾ ਵਿੱਚ ਆਉਣ ਦਾ ਕਹਿੰਦੇ ਦੋ ਧੜੇ ਨੇ ਇੱਕ ਪਰਮੇਸ਼ਵਰ ਹੈ ਇੱਕ ਉਹਦੀ ਮਾਇਆ ਹੈ ਜਿਹੜਾ ਪਰਮੇਸ਼ਵਰ ਦੇ ਤੇ ਵਿੱਚ ਹੈ ਉਹ ਸੱਚਖੰਡ ਵੱਲ ਜਾਂਦਾ ਹੈ ਜਿਹੜਾ ਮਾਇਆ ਦੇ ਮੋਹ ਵਿੱਚ ਹੈ ਉਹ ਵਾਰ-ਵਾਰ ਸਰੀਰ ਬਦਲ ਕੇ ਸੰਸਾਰ ਤੇ ਰਹਿੰਦਾ ਹੈ ਇੱਕ ਤਰਫ ਸੰਸਾਰ ਹੈ ਇੱਕ ਤਰਫ ਨਿਰੰਕਾਰ ਹੈ ਜਿੱਧਰ ਤੇਰਾ ਪ੍ਰੇਮ ਹੈ ਉਧਰ ਹੀ ਤੈਨੂੰ ਜਨਮ ਮਿਲ ਜਾਂਦਾ ਹਾਂ ਦੋਹਾਂ ਲੱਤਾਂ ਤੇ ਮਿਲੇ ਜਾਂ ਚੌਹਾਂ ਲੱਤਾਂ ਤੇ ਜਾਂ ਖੰਭਾਂ ਵਾਲਾ ਬਣਾ ਦਵੇ ਤੈਨੂੰ ਇਹ ਵੈ ਗੁਰੂ ਦੀ ਮਰਜ਼ੀ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਨੁੱਖਤਾ ਦੇ ਭਲੇ ਹਿੱਤ ਸੰਗਤ ਨੂੰ ਤਾਰਦੇ ਹੋਏ ਲਾਹੌਰ ਗਏ। ਦੁਨੀ ਚੰਦ ਬਹੁਤ ਅਮੀਰ ਵਪਾਰੀ ਸੀ ਲਾਹੌਰ ਦਾ। ਪਿਤਾ ਦੀ ਵਰਸੀ ਹੈ। ਸਰਾਧ ਕਰਵਾ ਰਿਹਾ ਹੈ, ਬ੍ਰਾਹਮਣਾਂ ਨੂੰ ਭੋਜਨ ਕਰਾਉਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਬੇਨਤੀ ਕੀਤੀ ਉਹ ਵੀ ਗਏ। ਗੁਰਦੇਵ ਨੇ ਪੁੱਛਿਆ ਭਾਈ ਕੀ ਕਰ ਰਿਹਾ ਹੈ? ਕਹਿੰਦਾ ਜੀ ਦਾਨਪੁਨ ਕਰਨਾ ਹੈ ਸਰਾਧ ਕਰਵਾ ਰਿਹਾ ਹਾਂ ਗੁਰਦੇਵ ਕਹਿੰਦੇ ਤੈਨੂੰ ਯਕੀਨ ਹੈ ਵੀ ਤੇਰੇ ਪਿਤਾ ਤਾਈ ਭੋਜਨ ਪਹੁੰਚੇਗਾ ਕਹਿੰਦਾ ਮਹਾਰਾਜ ਸਿਧਾਂਤ ਹੈ ਸਨਾਤਨ ਮਤ ਦਾ ਬਜ਼ੁਰਗ ਜਦੋਂ ਵਿਛੋੜਾ ਦੇ ਜਾਂਦੇ ਨੇ ਉਹਨਾਂ ਦੀ ਯਾਦ ਵਿੱਚ ਭੰਡਾਰੇ ਕੀਤੇ ਜਾਂਦੇ ਨੇ ਸਰਾਧ ਕੀਤਾ ਜਾਂਦਾ ਹੈ ਔਰ ਪਿਤਰਾਂ ਤੱਕ ਉਹ ਖੁਰਾਕ ਪਹੁੰਚਦੀ ਹੈ ਜਿਹੜੀ ਇੱਥੇ ਬ੍ਰਾਹਮਣਾਂ ਨੂੰ ਸ਼ਕਾਈ ਜਾਂਦੀ ਹੈ। ਮਹਾਰਾਜ ਕਹਿੰਦੇ ਫਿਰ ਤੇਰੇ ਪਿਓ ਤਾਂ ਹੀ ਖੁਰਾਕ ਨਹੀਂ ਹਜੇ ਤੱਕ ਪਹੁੰਚੀ। ਕਹਿੰਦਾ ਜੀ ਕੀ ਮਤਲਬ ਤੁਹਾਡਾ ਗੁਰਦੇਵ ਆਖਣ ਲੱਗੇ ਉਹ ਕਿਤੇ ਦੂਰ ਨਹੀਂ ਹੈ ਪਿਤਾ ਤੇਰਾ। ਇੱਥੇ ਹੀ ਹੈ ਬਗਿਆੜ ਦੀ ਜੋਨੀ ਵਿੱਚ। ਤੇ ਤੈਨੂੰ ਇਹ ਵੀ ਦਸੀਏ ਤਿੰਨਾਂ ਦਿਨਾਂ ਦਾ ਭੁਖਾ ਹੈ ਉਜਾੜ ਵਿੱਚ ਬੈਠਾ ਹੈ ਜਾਂ ਮਿਲਿਆ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ ਹੇ ਤੋ ਬਤਾਵਨ ਬੈਨ ਅਲਾਏ ਤਨ ਪਿਤ ਬ੍ਰਿਕ ਦੇਹੀ ਕੇ ਪਾਏ ਚਲੋ ਹੈਰਾਨ ਹੋਇਆ ਦੁਨੀ ਚੰਦ ਕਹਿੰਦੇ ਗੁਰਦੇਵ ਨੇ ਇਸ਼ਾਰਾ ਕੀਤਾ ਵੀ ਉਧਰ ਨੂੰ ਤੁਰਿਆ ਜਾ ਕੋ ਪੰਜ ਕ ਕੋਹ ਦੀ ਦੂਰੀ ਤੇ ਝਾੜੀਆਂ ਦੇ ਉਲੇ ਆਇ। ਤੈਨੂੰ ਵੇਖ ਕੇ ਉਹਨੂੰ ਪਿਛਲੇ ਜਨਮ ਦੀ ਸੋਝੀ ਆ ਜਾਵੇਗੀ। ਤੇ ਕੁਝ ਖਾਣ ਲਈ ਲੈ ਜਾਈ। ਉਹ ਹੱਥ ਜੋੜ ਕੇ ਤੁਰ ਪਿਆ। ਬਾਣੀ ਦਾ ਫਰਮਾਨ ਹੈ ਅਸਥਾਵਰ ਜੰਗਮ ਕੀਟ ਪਤੰਗਾ ਅਨਕ ਜਨਮ ਕੀਏ ਬਹੁ ਰੰਗਾ। ਦਾ ਮੋਬਲ ਐਂਡ ਦਾ ਇਮੋਬਲ ਕ੍ਰੀਚਰਸ ਕਬੀਰ ਜੀ ਮਹਾਰਾਜ ਕਹਿੰਦੇ ਐਸੇ ਕਰ ਹਮ ਬਹੁਤ ਵਸਾਏ ਜਬ ਹਮ ਰਾਮ ਗਰਬ ਹੋਏ ਆਏ ਜੋ ਕੁਝ ਵੀ ਹੈ ਜੀਵ ਜੰਤੂ ਸੁਕਸ਼ਮ ਸਥੂਲ ਛੋਟੇ ਵੱਡੇ ਸਾਰਿਆਂ ਵਿੱਚ ਜੋਤ ਪਰਮੇਸ਼ਵਰ ਦੀ ਹੈ ਕੋਈ ਲਾਈਟਾਂ ਛੋਟੀਆਂ ਨੇ ਆ ਵੇਖੋ ਕੁਝ ਲਾਈਟਾਂ ਵੱਡੀਆਂ ਨੇ ਇਲੈਕਟ੍ਰਿਸਿਟੀ ਕੋਈ ਰਨ ਕਰਦੀ ਹੈ ਪਰਮੇਸ਼ਵਰ ਹਰ ਜ਼ਰੇ 'ਚ ਸਮਾਇਆ ਹੈ ਇਹ ਸਭ ਜੂਨਾ ਦੁਨੀਆ ਤੇ ਹੰਡਾਉਣੀਆਂ ਪੈਂਦੀਆਂ ਨੇ ਕਰਮਗਤ ਅਨੁਸਾਰ ਜੂਨ ਮਿਲ ਜਾਂਦੀ ਹੈ। ਤੋਂ ਜਿਹੜੇ ਕਹਿ ਦਿੰਦੇ ਨਹੀਂ ਜੀ 84 ਲੱਖ ਜੂਨਾ ਨਹੀਂ ਹੁੰਦੀਆਂ ਇਹ ਬ੍ਰਾਹਮਣਵਾਦ ਹੈ। ਇਹ ਪਤਾ ਨਹੀਂ ਬ੍ਰਾਹਮਣਵਾਦ ਹੈ કે ਗੁਰਮਤਿਵਾਦ ਹੈ ਗੁਰਬਾਣੀ ਚ ਜ਼ਰੂਰ ਇਹਦਾ ਜ਼ਿਕਰ ਹੈ। ਤੇ ਜੋ ਗੁਰਬਾਣੀ ਚ ਆ ਗਿਆ ਉਹ ਪੱਥਰ ਤੇ ਲਕੀਰ ਹੈ। ਇੱਥੋਂ ਤੱਕ ਮਹਾਰਾਜ ਕਹਿੰਦੇ ਪਸ਼ੂ ਪੰਖੀ ਭੂਤ ਅਰਪ੍ਰੇਤਾ ਬਹੁਬਿਧ ਜੋਨੀ ਫਿਰਤ ਅਨੇਤਾ। ਇਹ ਪਸ਼ੂ ਪੰਛੀ ਮਹਾਰਾਜ ਕਹਿੰਦੇ ਇਹ ਜੋ ਕੁਝ ਵੀ ਹੈ ਇਹ ਸਭ ਕੁਝ ਤੂੰ ਹੀ ਹੈ ਐਸੇ ਹੀ ਗੇੜ ਚੋਂ ਆਇਆ 184 ਜੋਨ ਪਰਮਾਇਆ ਚਲੋ ਖੈਰ ਦੁਨੀ ਚੰਦ ਗਿਆ ਤੇ ਬਗਿਆੜ ਦਹਾੜਦਾ ਹੋਇਆ ਝਾੜੀ ਚੋਂ ਬਾਹਰ ਨਿਕਲਿਆ ਤੋਂ ਵੇਦਿਆਈ ਦੁਨੀ ਚੰਦ ਨੂੰ ਸਰੀਰ ਛੱਡ ਗਿਆ ਇੱਕ ਜੋਤ ਪਰਫੁੱਲਤ ਹੋਈ ਦੁਨੀ ਚੰਦ ਪੁੱਛਦਾ ਹੈ ਪਿਤਾ ਜੀ ਤੁਸੀਂ ਤੇ ਧਰਮਾਤਮਾ ਸੀ ਤੁਹਾਨੂੰ ਇਹ ਪੈੜੀ ਜੂਨ ਕਿੱਥੋਂ ਮਿਲ ਗਈ ਤੇ ਉਹ ਜੋਤ ਚੋਂ ਅਲਫਾਜ਼ ਪਰਫੁੱਲਤ ਹੁੰਦੇ ਨੇ ਕਹਿੰਦੇ ਮ੍ਰਿਤਿ ਸਮਾ ਜਦੋਂ ਮੇਰਾ ਨੇੜੇ ਸੀ ਨਾਲ ਹੀ ਮੇਰਾ ਮਿੱਤਰ ਮਛੀ ਰੇਨ ਰਿਹਾ ਸੀ ਮੇਰਾ ਮਨ ਲਲਚਾਇਆ ਧਿਆਨ ਮਛੀ ਵਿੱਚ ਰਹਿ ਗਿਆ ਉਧਰੋਂ ਸ਼ਰੀਰ ਛੁੱਟ ਗਿਆ ਉਹ ਕਹਿੰਦੇ ਬਗਿਆੜ ਦੀ ਜੋਨੀ ਮਿਲ ਗਈ ਬਗਿਆੜ ਬੜਾ ਖੁਸ਼ ਹੋ ਕੇ ਤੁਸੀਂ ਵੇਖਿਆ ਮੱਚੀ ਛਕਦਾ ਭਇਓ ਮ੍ਰਿਤਕ ਇਹ ਦੇਹੀ ਭਾਈ ਰਹੀ ਬਾਸ਼ਨਾ ਠਹਿਰ ਜਾਹਾਂ ਹੀ ਕਹਿੰਦੇ ਉਹ ਵਾਸ਼ਨਾ ਪੂਰੀ ਨਹੀਂ ਸੀ ਹੋਈ ਇੱਛਾ ਸੀ ਉਸ ਇੱਛਾ ਦੀ ਪੂਰਤੀ ਲਈ ਮਹਾਰਾਜ ਨੇ ਕਹਿੰਦਾ ਬਗਿਆੜ ਦੀ ਜੂਨ ਕੱਲ ਦਿੱਤਾ ਕਿਉਂ ਜੂ ਨਾ ਹੁੰਦੀਆਂ ਨੇ ਇੱਛਾਵਾਂ ਸਾਡੀਆਂ ਅਧੂਰੀਆਂ ਰਹਿ ਜਾਂਦੀਆਂ ਪੂਰੀਆਂ ਕਰਨ ਫਿਰ ਦੁਨੀਆ ਤੇ ਆ ਜਾਈਦਾ ਹੈ ਹਾਂ ਨੇਕ ਕਰਮ ਹੋਏ ਤੇ ਫਿਰ ਮਨੁੱਖਾ ਜਾਮਾ ਮਿਲ ਜਾਂਦਾ ਮਾੜੇ ਕਰਮ ਹੋਣ ਤੇ ਕੋਈ ਪਸ਼ੂ ਪੰਛੀ ਬਣਾ ਦਿੱਤੇ ਜਾਂਦੇ ਬੜਾ ਵਧੀਆ ਐਕਸਪਲੇਨ ਕੀਤਾ ਬਾਣੀ ਨੇ ਅੰਤ ਕਾਲ ਜੋ ਲੜਕੇ ਸਿਮਰੈ ਐਸੀ ਚਿੰਤਾ ਮਹਿਜੇ ਮਰੈ ਸੂਕਰ ਜੂਨ ਵੱਲ ਵੱਲ ਔਤਰੈ ਕਈਆਂ ਨੂੰ اولاد ਨਾਲ ਬਹੁਤ ਪਿਆਰ ਹੁੰਦਾ ਹੈ ਕਰਮ ਧਰਮ ਨਹੀਂ ਕਰਨਗੇ ਬੱਚਿਆਂ ਨਾਲ लाਡ ਕਰੀ ਜਾਣਗੇ ਕਹਿੰਦੇ ਇੱਕ ਦਿਨ ਸਮਾਂ ਆ ਜਾਂਦਾ ਉਹ ਵਾਸ਼ਨਾ ਜ਼ਿਹਨ ਵਿੱਚ ਰਹਿ ਜਾਂਦੀ ਹੈ ਕਹਿੰਦੇ ਸੂਰ ਬਣਾ ਕੇ ਪੈਦਾ ਕਰਦਾ ਵਾਹਿਗੁਰੂ ਸੂਰ ਬਹੁਤ ਤੇ ਕਰਦਾ ਵੇਖੋ ਨਿਆਣੇ ਕਿਦਾਂ ਚੜਦਾ ਇੱਕ ਇੰਗਲਿਸ਼ ਦਾ ਡਾਕਟਰ ਅਰਥ ਕਰਦਾ ਉਹ ਕਹਿੰਦਾ ਐਟ ਦਾ ਵੈਰੀ ਲਾਸਟ ਮੂਮੈਂਟ ਵਨ ਹੂ ਥਿੰਕਸ ਆਫ ਹਿਸ ਚਿਲड्रन ਐਂਡ ਡਾਈਜ਼ ਇਨ ਸੱਚ ਥੌਟਸ shall be reincarnated over and over again as a pig سور ਬਣ ਕੇ ਜੰਮਦਾ ਹੈ ਗੁਰਬਾਣੀ ਦੀ ਮੋਹ ਹੈ ਹੁਣ ਤੋੜ ਕੇ ਅਰਥ ਕਰਨੇ ਜਿੰਨੇ ਮਰਜ਼ੀ ਕਰ ਲਓ ਅਸਲ ਅਰਥੇ ਹੀ ਟੁਕਦੇ ਨੇ ਅੰਤ ਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮਹਿਜੇ ਮਰੈ ਸਰਪ ਜੋਨ ਵੱਲ ਵੱਲ ਉਤਰੈ ਮਾਇਆ ਤੇ ਚੌਂਕੜਾ ਮਾਰ ਕੇ ਬੈਠਾ ਰਹਿੰਦਾ ਹੈ shall be reincarnated over and over again in the form of serpents sap ban ke jamda ant kal jo mandir simra esi chinta mehje mara pret jo on wal wal utra bada sohna ghar bana liya hune shah jaagi do bacche ne doha nu edon bade ghar banake dama potre ho gaye hun onna nu ghar banake dama kende udron antla sama aa gaya te da dhyan ghar vich hi ad gaya ਇੰਦੇ ਇਸੇ ਘਰ ਵਿੱਚ ਹੀ ਭੂਤ ਬਣ ਕੇ ਚਿੰਬੜੇਗਾ ਸ਼ਰੀਰ ਮਿਟਿਆ ਏ ਇੱਥੇ ਹੀ ਰਵੇਗਾ ਏ ਸਾਫ ਜਏ ਅਰਥ ਨੇ ਹੀ ਸ਼ੈਲ ਬੀ ਰੀਨ ਕਰਨੇਟਡ ਓਵਰ ਐਂਡ ਓਵਰ ਗੈਨ ਐਜ਼ ਅ ਗੋਬਲਿਨ ਅਜਾ ਪੁੱਛੋ ਮੁਕਤ ਕੌਣ ਹੈ ਇਹ ਸਾਰਿਆਂ ਇੱਥੇ ਹੀ ਰਹਿ ਜਾਣਾ ਕਹਿੰਦੇ ਅੰਤ ਕਾਲ ਨਾਰਾਇਣ ਸਿਮਰੈ ਐਸੀ ਚਿੰਤਾ ਮਹਿਜੇ ਮਰੈ ਬਦ ਤਿਲੋਚਨ ਤੇ ਨਰ ਮੁਕਤਾ ਪੀਤੰਬਰ ਵਕੈ ਰੇਦਾ ਬਸਾ ਕਹਿੰਦੇ ਰੱਬ ਕੋਲ ਤੇ ਉਹੀ ਜਾਵੇਗਾ ਨਾ ਜਿਹੜਾ ਰੱਬ ਬਾਰੇ ਸੋਚੇਗਾ ਜਦੋਂ ਸੋਚਿਆ ਹੀ ਸੰਸਾਰ ਬਾਰੇ ਆ ਤੇ ਸੰਸਾਰ ਤੇ ਹੀ ਰਹੋਗੇ ਜਿਨ੍ਹਾਂ ਨਿਰੰਕਾਰ ਬਾਰੇ ਸੋਚਿਆ ਹੈ ਉਹਨਾਂ ਨੂੰ ਨਜ਼ਾਤ ਮਿਲੀ ਹੈ ਮੁਕਤੀ ਮਿਲੀ ਹੈ ਦੇ ਸ਼ਲਬੀ ਲਿਬਰੇਟਿਡ ਖੈਰ ਦੁਨੀ ਚੰਦ ਦਾ ਪਾਪਾ ਬਗਹਾੜ ਬਣਿਆ ਸੀ ਉਹ ਪੁੱਛਦਾ ਹੈ ਵੀ ਤੁਹਾਨੂੰ ਇਹ ਜੂਨ ਕਿਵੇਂ ਮਿਲੀ ਉਹ ਦੱਸ ਰਿਹਾ ਹੈ ਤੇ ਕਹਿੰਦੇ ਅੱਜ ਸ਼ਰੀਰ ਕਿਵੇਂ ਛੁੱਟਿਆ ਕੰਦਾ ਉਹ ਤੇਰੇ ਘਰ ਜੋ ਆਜਾਇਆ ਹੈ ਨਾ ਤਿੰਨਾ ਲੋਕਾਂ ਦਾ ਖਸਮ ਹੈ ਮਨੁੱਖੇ ਜਾਮੇ ਵਿੱਚ ਆਇਆ ਹੈ ਅਕਾਲ ਪੁਰਖ ਵਾਹਿਗੁਰੂ ਉਹਦੇ ਤੂੰ ਦਰਸ਼ਨ ਕੀਤੇ ਨੇ ਤੇ ਤੇਰੇ ਮੈਂ ਦੀਦਾਰੇ ਕਰ ਲੈ ਤੇ ਮੇਰੀ ਬੰਦ ਖਲਾਸੀ ਹੋ ਗਈ ਉਹ ਸੋ ਨਿਹਾਲ ਮੇਰਾ ਉਧਾਰ ਹੋ ਗਿਆ ਕਬੀਰ ਰਾਜ ਸੰਤੋਖ ਸਿੰਘ ਲਿਖਦੇ ਨੇ ਨਾਗਰ ਈਸ਼ਰ ਰੂਪ ਉਜਾਗਰ ਤੁਮ ਸਮਰਥ ਸਰਬ ਸੁਖ ਸਾਗਰ ਭਗਤ ਵਸ਼ਲ ਕਰुणाਕਰ Swami ਦੀਨ ਬੰਦ ਪ੍ਰਭ ਅੰਤਰਜਾਮੀ ਤਿੰਨਾਂ ਲੋਕਾਂ ਦੇ ਮਾਲਕ ਗੁਰੂ ਨਾਨਕ ਸਾਹਿਬ ਭਗਤ ਵਸ਼ਲ ਲੋਕਾਈ ਨੂੰ ਤਾਰਨੇ ਵਾਲੇ ਰੂਹੇ ਜ਼ਮੀਨ ਤੇ ਆਏ ਨੇ ਔਰ ਉਹਨਾਂ ਦੇ ਦਰਸ਼ਨਾਂ ਦਾ ਫਲ ਵੇਖੋ ਦਰਸ਼ਨ ਜਿਸ ਨੇ ਕੀਤੇ ਉਹਦੇ ਦਿਦਾਰੇ ਕਰਕੇ ਹੀ ਨਜ਼ਾਤ ਮਿਲ ਗਈ ਤੇ ਜੇ ਕੋਈ ਸਿੱਧੇ ਗੁਰੂ ਨਾਨਕ ਸਾਹਿਬ ਦੇ ਚਰਨ ਪਰਸ ਲਵੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਸਤਿਗੁਰ ਚਰਨ ਜਨ ਪਰਸਿਆ ਸੇ ਪਸ ਸੁਪ੍ਰੇਤ ਸੁਰ ਨਰ ਭਏ ਜਿਹੜਾ ਕਦਮ ਬੋਸੀ ਗੁਰੂ ਨਾਨਕ ਸਾਹਿਬ ਦੀ ਕਰ ਲੈਂਦਾ ਹੈ ਉਹ ਚਾਹੇ ਪਸ਼ੂ ਹੈ ਚਾਹੇ ਪੰਛੀ ਹੈ ਚਾਹੇ ਮਨੁੱਖ ਹੈ ਦੇਵਤਾ ਹੋ ਨਿਬੜਦਾ ਹੈ ਅੰਤਰੀ ਭਾਵ ਹੈ ਜਿਹੜਾ ਗੁਰੂ ਨਾਨਕ ਸਾਹਿਬ ਦੇ ਚਰਨ ਪਰਸਦਾ ਹੈ ਭਾਵੇਂ ਉਹਦੀ ਪਸ਼ੂ ਵਰਗੀ ਬਿਰਤੀ ਹੋਵੇ ਉਹ ਦਾਣਾ ਹੋ ਜਾਂਦਾ ਚਤੁਰਬਖਤਾ ਹੋ ਜਾਂਦਾ ਗਿਆਨੀ ਹੋ ਨਿਬੜਦਾ ਹੈ ਇੱਕ ਜਗ੍ਹਾ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹਰ ਗੁਰ ਨਾਨਕ ਜਿਨ ਪਰਸਿਓ ਤਿੰਨ ਸਭ ਕੁਲ ਕਿਓ ਉਧਾਰ ਜਿਵੇਂ ਆਪਣੀ ਕੁਲ ਚੋਂ ਆਪਣੇ ਬਾਪ ਦਾ ਉਧਾਰ ਕਰ ਦਿੱਤਾ ਦੁਨੀ ਚੰਦ ਨੇ ਜਿਹੜਾ ਗੁਰੂ ਨਾਨਕ ਸਾਹਿਬ ਦੇ ਚਰਨ ਪਰਸਦਾ ਹੈ ਉਹਦੀਆਂ ਕੁੱਲਾਂ ਦਾ ਇਤਰਾ ਦਾ ਵੀ ਉਦਾਹਰਨ ਹੋ ਜਾਂਦਾ ਹੈ ਐਸੀ ਗੁਰੂ ਨਾਨਕ ਸਾਹਿਬ ਦੀ ਪਹੁੰਚ ਹੈ ਫਾਰਸੀ ਵਿੱਚ ਪਈ ਨੰਦ ਲਾਲ ਜੀ ਨੇ ਨਾ ਗੁਰੂ ਨਾਨਕ ਸਾਹਿਬ ਦੀ ਸ਼ਾਨ ਅੰਦਰੇ ਬਚਨ ਕਹੇ ਨੇ ਖਿਤਾਬ ਹਕਸ਼ ਮੁਰਸ਼ਦੁਲ ਆਲਮੀਨ ਵਜ਼ਾਤ ਬਰਹਕਸ਼ ਰਹਿਮਤੁਲ ਮੁਜ਼ਨਬੀਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਜ਼ੂਰੀ ਕਵੀ ਵਨਜਾ ਕਵੀਆਂ ਚੋਂ ਸਿਰਮੌਰ ਕਵੀ ਭਾਈ ਅਨੰਦ ਲਾਲ ਕਹਿੰਦੇ ਗੁਰੂ ਨਾਨਕ ਨੂੰ ਖੁਦਾ ਵੱਲੋਂ ਖਿਤਾਬ ਮਿਲਿਆ ਹੈ ਤੂੰ ਮੇਰਾ ਸਰਗੁਣ ਸਰੂਪ ਹੈ ਔਰ ਦੁਆ ਲੋਕਾਂ ਦਾ ਮੁਰਸ਼ਦ ਹੈ ਪਰਲੋਕ ਵਿੱਚ ਪਰਮੇਸ਼ਵਰ ਜੋ ਮਾਲਕ ਹੈ ਇਨਵੀਜ਼ੀਬਲ ਜੋਤ ਸਰੂਪ ਲੋਕ ਵਿੱਚ ਸਰੂਹੇ ਜ਼ਮੀਨ ਤੇ ਵਿਜ਼ੀਬਲ ਹੈ ਸ਼ਰੀਰ ਹੈ ਗੁਰੂ ਨਾਨਕ ਹੈ ਤੋ ਦੁਆ ਦਰਮਿਆਨ ਕੋਈ ਫਾਸਲਾ ਨਹੀਂ ਉਹੀ ਬਬ ਸਾਗਰ ਤੋਂ ਤਾਰਨੇ ਵਾਲੇ ਨੇ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ ਦਾ ਐਮਬੋਡੀਮੈਂਟ ਆਫ ਲਾਈਟ ਦਾ ਲਾਰਡ ਹਿਮਸੈਲਫ ਇਜ਼ ਕਾਲਡ ਗੁਰੂ ਨਾਨਕ ਕਿੱਡੇ ਕੋ ਵੱਡੇ ਨੇ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤ ਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਗੁਰੂ ਨਾਨਕ ਜਿਸ ਦਾ ਗ੍ਰੇਟੈਸਟ ਆਫ ਆਲ ਹੀ ਸ਼ੇਵਡ ਮਾਈ ਆਨਰ ਇਨ ਥਿਸ ਡਾਰਕ 에ਜ ਆਫ ਕਾਲੀ ਯੁਗਾ ਕਲਯੁਗ ਦੇ ਅਵਤਾਰ ਨੇ ਔਰ ਰਖਿਅਕ ਨੇ ਸਭਨਾ ਦੇ ਠੀਕ ਹੈ ਸਾਰੇ ਅਵਤਾਰਾਂ ਦਾ ਆਪਾਂ ਸਤਿਕਾਰ ਕਰਦੇ ਆ ਸਾਰੇ ਧਰਮਾਂ ਦੇ ਮਹਾਪੁਰਸ਼ਾਂ ਦਾ ਸਤਿਕਾਰ ਹੈ ਪਰ ਗੁਰੂ ਨਾਨਕ ਸਾਹਿਬ ਉਹ ਭਾਂਡੇ ਨੇ ਜਿਨ੍ਹਾਂ ਚੋਂ ਅਜ਼ਮਤ ਡਲ ਡਲ ਪੈਂਦੀ ਹੈ ਗੁਰਨਾਨਕ ਦੇ ਸਾਵੇਂ ਸਭ ਅਵਤਾਰ ਮਹਾਪੁਰਸ਼ ਨਦੀਆਂ ਦੇ ਤੁਲ ਨੇ ਗੁਰੂ ਨਾਨਕ ਆਪ ਸਾਗਰ ਐ ਭਾਈ ਨੰਦ ਲਾਲ ਕਹਿੰਦੇ ਗੁਰਨਾਨਕ ਦੀ ਜਾਤ ਬਖਸ਼ਣ ਵਾਲੀ ਐ ਭਾਵ ਜਿਹੜਾ ਉਹਨਾਂ ਦੀ ਸ਼ਰਣ ਚਾਉਂਦਾ ਐ ਉਹ ਬਖਸ਼ਿਆ ਜਾਂਦਾ ਉਹਨੂੰ ਮੁਕਤੀ ਮਿਲਦੀ ਐ ਨਜ਼ਾਤ ਮਿਲਦੀ ਐ ਜਿਵੇਂ ਹਰੀ ਚੰਦ ਦੇ ਬਾਪ ਨੂੰ ਮਿਲ ਗਈ ਮੈਂ ਮੂਰਖ ਕੀ ਕਿਤਕ ਬਾਤ ਹੈ ਕੋਟ ਪਰਾਦੀ ਤਰਿਆਰੇ ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਹਰੇ ਆਰੇ ਜਿਹੜਾ ਗੁਰੂ ਨਾਨਕ ਸਾਹਿਬ ਨੂੰ ਸੁਣ ਲਵੇ ਵੇਖ ਲਵੇ ਗਾ ਲਵੇ ਗਰਭ ਵਿੱਚ ਨਹੀਂ ਆਉਂਦਾ ਉਹਨੂੰ ਮੁਕਤੀ ਮਿਲ ਜਾਂਦੀ ਹੈ ਠੀਕ ਹੈ ਕਈਆਂ ਨੂੰ ਬਾਣੀ ਨਾ ਸੁਣੇ ਬੁਲੇ ਹੋ ਸਕਦੇ ਨੇ ਕੋਈ ਬਾਣੀ ਨਾ ਗਾ ਸਕੇ ਗੁੰਗਾ ਹੋ ਸਕਦਾ ਹੈ ਕੋਈ ਬਾਣੀ ਵੱਲ ਨਾ ਵੇਖ ਸਕੇ ਅੰਨਾ ਹੋ ਸਕਦਾ ਹੈ ਤੋਂ ਇਹਦਾ ਹੱਲ ਹੈ ਜੋ ਬੋਲ ਨਹੀਂ ਸਕਦਾ ਸੁਣ ਲਵੇ ਜੇ ਬੋਲਿਆ ਵੀ ਨਹੀਂ ਜਾਂਦਾ ਸੁਣਿਆ ਵੀ ਨਹੀਂ ਜਾਂਦਾ ਤੇ ਦਰਸ਼ਨ ਕਰ ਲਵੇ ਗੁਰੂ ਨਾਨਕ ਸਾਹਿਬ ਦੀ ਹਸਤੀ ਐਸੀ ਐ ਸੁਣੋ ਗਾਓ ਦਿਦਾਰੇ ਕਰੋ ਨਜ਼ਾਤ ਬਖਸ਼ਦੇ ਨੇ ਮੁਕਤੀ ਬਖਸ਼ ਦਿੰਦੇ ਨੇ